ਹਾਂਜੀ ਦੋਸਤੋ ਕਹਿੰਦੇ ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ ਮਾਂ ਵਰਗੀ ਨਹੀਂ ਕੋਈ ਛਾਂ ਉਹ ਦੁਨੀਆ ਵਾਲਿਓ ਕਹਿੰਦੇ ਮਾਂ ਦੀ ਮਮਤਾ ਦੀ ਤਾਂ ਮਿਸਾਲ ਦਿੱਤੀ ਜਾਂਦੀ ਆ ਵੀ ਮਾਂ ਨੂੰ ਰੱਬ ਦਾ ਦੂਜਾ ਰੂਪ ਵੀ ਕਿਹਾ ਜਾਂਦਾ ਆ ਕਹਿੰਦੇ ਇੱਕ ਮਾਂ ਕਿੰਨੀਆਂ ਵੀ ਔਕੜਾਂ ਸਹਿਣ ਕਰਦੀ ਆ ਤੇ ਆਪਣੇ ਬੱਚੇ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ ਕੁਝ ਵੀ ਕਿਸ ਹੱਦ ਤੱਕ ਵੀ ਚਲੀ ਜਾਂਦੇ ਆ ਵੀ ਉਹਨੂੰ ਮਾਂ ਕਿਹਾ ਜਾਂਦਾ ਆ ਪਰ ਆ ਕਿੱਦਾਂ ਦੀ ਮਾਂ ਵਾ ਦੇਖੋ ਤੁਸੀਂ ਵੀਡੀਓ ਦੇ ਵਿੱਚ ਇੱਕ ਬੱਚਾ ਖੁਦ ਆਪਣੀ ਮਾਂ ਦੇ ਬਾਰੇ ਸਭ ਕੁਝ ਦੱਸ ਰਿਹਾ ਵਾ ਸੁਣੋ ਮੜ ਜਿਸ ਬੱਚੇ ਦੇ ਜਵਾਨੀ ਕੇ ਬੱਚਾ ਬੋਲ ਕੀ ਰਿਹਾ ਵਾ ਦੇਖੋ ਤੁਸੀਂ ਬੱਚਾ ਆਪ ਦੱਸ ਰਿਹਾ ਵਾ ਕਿਸ ਤਰੀਕੇ ਨਾਲ ਮੇਰੀ ਮਾਂ ਨੇ ਮੇਰੇ ਬਾਪ ਨੂੰ ਜੇਲ੍ਹ ਦੇ ਵਿੱਚ ਪਹੁੰਚਵਾ ਦਿੱਤਾ ਤੇ ਜੇਲ੍ਹ ਵਿੱਚ ਜਾਣ ਤੋਂ ਬਾਅਦ ਉਹ ਕੀ ਕੁਛ ਕਰਦੀ ਰਹੀ ਇਸ ਤੋਂ ਵੱਧ ਸ਼ਰਮਨਾਕ ਕੀ ਹੋ ਸਕਦਾ ਵਾ ਇਸ ਮਾਂ ਨੂੰ ਤਾਂ ਆਪਾਂ ਮਾਂ ਨਹੀਂ ਕਹਿ ਸਕਦੇਗੇ ਇਹ ਤਾਂ ਕਹਿੰਦੇ ਡੈਣ ਤਾਂ ਵੀ ਕਹਿੰਦੇ ਡੈਣਾ ਵੀ ਸੱਤ ਘਰ ਛੱਡ ਦਿੰਦੀ ਹੈ ਪਰ ਆਹ ਕਿੱਦਾਂ ਦੀ ਮਾਂ ਹੋਈ ਜਿਹੜਾ ਆਪਣੇ ਬੱਚੇ ਦੇ ਪਪੀਚ ਨੂੰ ਹੀ ਖਾਗੀ ਦੇਖ ਲੋ ਭਾਈ ਆਹ ਕਲchnੀਆਂ ਮਾਵਾਂ ਦਾ ਹਾਲ ਦੇਖ ਲੋ ਜਿਹੜੀਆਂ ਸਿਰਫ ਆਪਣੀਆਂ ਸਗੀਆਂ ਹੁੰਦੀਆਂ ਨੇ ਕਦੇ ਕਿਸੇ ਹੋਰ ਦੀਆਂ ਸਗੀਆਂ ਨਹੀਂ ਹੋ ਸਕਦੀਆਂ ਵੀਡੀਓ ਸਾਰਾ ਸੁਣੋ ਜੀ ਇਸ ਬੱਚੇ ਦੇ ਜਵਾਨੀ ਜਿਹੜਾ ਕਿ ਆਪਣਾ ਬੱਚਾ ਆਪਣੀ ਮਾਂ ਦੀ ਆਪ ਦੱਸ ਰਿਹਾ ਵਾ ਤੁਹਾਨੂੰ ਪਤਾ ਤੁਹਾਡੀ ਮੰਮੀ ਦਾ ਬਾਰਾ ਫਿਆਰ ਹੈ ਹਾਂਜੀ ਤੁਸੀਂ ਕਦੇ ਮੰਮੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਰੁਕ ਨਹੀਂ ਰਿਹੀ ਕੱਲਾ ਦਾਦਾ ਪੇਪਰ ਹੈਗਾ ਲੇਕਿਨ ਇਹਨਾਂ ਦੇ ਫਾਦਰ ਜੇਲ੍ਹ 'ਚ ਹੈਗੇ ਝੂਠੇ ਕੇਸ ਦੇ ਕਾਰਨ ਤੇ ਇਹਨਾਂ ਦੀ ਮੰਮੀ ਦਾ ਐਕਸਟਰਾ ਅਫੇਅਰ ਜਿਹੜੀ ਬਾਹਰ ਰਹਿ ਰਹੀ ਹੈ ਐਦੇ ਇਸ ਤਰੱਕੀ ਕਰੂਗਾ ਜਿੱਥੇ ਚ ਮੁੰਡਾ ਕੱਲਾ ਰਹਿ ਰਿਹਾ ਡੈਡੀ ਜੇਲ੍ਹ 'ਚ ਐ ਤੇ ਮਾਂ ਦੂਸਰੇ ਨਾਲ ਰੰਗ ਰੰਲੀਆ ਬਣਾਦੀ ਐ ਐ ਮੁੰਡੇ ਦੀ ਲਾਈਫ ਕੀ ਐ ਜ਼ਿੰਦਗੀ ਕੀ ਐ ਯੂਥ ਕਿੱਥੇ ਸਟੈਂਡ ਕਰ ਰਿਹਾ ਮੇਰੇ ਨਾਨਾ ਨਾਨੀ ਕਹਿੰਦੇ ਸੀ ਵੀ ਇਹਦੇ ਡੈਡੀ ਨੂੰ ਚੱਟੇ ਦੇ ਕੇਸ 'ਚ ਫਸਾ ਦਾਂਗੇ ਡੈਡੀ ਨੂੰ ਬਾਹਰ ਘੱਟਦਾ ਸੀ ਉਹਨਾਂ ਨੇ 3 ਸਾਲ ਪਹਿਲਾਂ ਘਰ 'ਚੋਂ ਤੇ ਹੁਣ 2 ਸਾਲ ਤੋਂ ਮੈਨੂੰ ਉਹਨਾਂ ਨੇ ਮਕਾਨ 'ਚੋਂ ਕੱਢਤਾ ਮੱਲੇ 'ਚ ਅਸੀਂ ਵੜਨ ਜੋਗੇ ਨਹੀਂ ਆ ਗਏ ਮੱਲੇ ਵਾਲਿਆਂ ਦਾ ਲਊ ਪਿੱਤਾ ਪਿਆ ਅਗਰ ਜੇ ਸਾਡੇ ਨਾਲ ਕੋਈ ਗਵਾਹੀ ਦੇਣ ਲਈ ਖੜਦਾ ਤਾਂ ਉਹਨਾਂ ਨੂੰ ਵੀ ਗੰਦ ਭਕਦੇ ਨੇ ਬਹੁਤ ਗਾਲੀ ਗਲੋਚ ਕਰਦੀਆਂ ਨੇ ਇੱਥੇ ਕੁੜੀਆਂ ਵਾਸਤੇ ਕਾਨੂੰਨੀ ਇੱਕ ਮਾਂ ਵਾਸਤੇ ਕਾਨੂੰਨੀ ਇੱਕ ਬਹੂ ਵਾਸਤੇ ਕਾਨੂੰਨ ਹੈ ਬਹੂ ਨੇ ਕਹਿਤਾ ਇੱਕ ਮੈਰਿਟ ਪਰਸਨ ਉੱਤੇ ਰੇਪ ਕੇਸ ਪੈਰੇ ਨੇ ਜੀ ਇੱਕ ਵਾਈਫ ਵੱਲੋਂ ਐਪਲਸ 2 ਦੇ ਪਾਸ ਕਰ ਲਿਆ ਦਾ ਪੇਪਰ ਹੈਗਾ ਲੇਕਿਨ ਇਹਨਾਂ ਦੇ ਫਾਦਰ ਜੇਲ੍ਹ 'ਚ ਹੈਗੇ ਆ ਝੂਠੇ ਕੇਸ ਦੇ ਕਾਰਨ ਤੇ ਇਹਨਾਂ ਦੀ ਮੰਮੀ ਦਾ ਐਕਸਟਰਾ ਅਫੇਅਰ ਜਿਹੜੀ ਬਾਹਰ ਰਹਿ ਰਹੀ ਹੈ ਮੈਨੂੰ ਇਹ ਦੱਸੋ ਇਸ ਕਾਨੂੰਨਸ ਤੇ ਇਸ ਦੇਸ਼ ਦੇ ਇਹ ਦੇਸ਼ ਤਰੱਕੀ ਕਰੂਗਾ ਜਿੱਥੇ ਚ ਮੁੰਡਾ ਕੱਲਾ ਰਹਿ ਰਿਹਾ ਡੈਡੀ ਜੇਲ੍ਹ 'ਚ ਐ ਤੇ ਮਾਂ ਦੂਸਰੇ ਨਾਲ ਰੰਗ ਰਲੀਆਂ ਬਣਾ ਰਹੀ ਐ ਐ ਮੁੰਡੇ ਦੀ ਲਾਈਫ ਕੀ ਐ ਜ਼ਿੰਦਗੀ ਕੀ ਐ ਯੂਥ ਕਿੱਥੇ ਸਟੈਂਡ ਕਰ ਰਿਹਾ ਤੁਸੀਂ ਕੀ ਕਹਿਣਾ ਚਾਹੋਗੇ ਭਾਈ ਬੋਲੋ ਮੇਰੇ ਲਈ ਡੈਡੀ ਤੇ ਪਹਿਲਾਂ 3 ਸਾਲ ਪਹਿਲਾਂ ਉਹਨੇ ਮਕਾਨ 'ਚੋਂ ਕੱਢਦਾ ਸੀ ਤੇ ਮੇਰੇ ਨਾਨਾ ਨਾਨੀ ਕਹਿੰਦੇ ਸੀ ਵੀ ਇਹਦੇ ਡੈਡੀ ਨੂੰ ਚੱਟੇ ਦੇ ਕੇਸ 'ਚ ਫਸਾ ਦਾਂਗੇ ਵਿੱਚੇ ਮੇਰੇ ਮਾਮੇ ਨੇ ਸਾਰੇ ਵਿੱਚੇ ਮੇਰੇ ਨਾਨਾ ਨਾਨੀ ਤੇ ਇੱਕ ਮੇਰੀ ਮੰਮੀ ਦਾ ਮਾਮਾ ਹੀ ਉਹ ਉਹ ਵੀ ਵਿੱਚ ਫਸਾਉਣ ਨੂੰ ਫਿਰਦਾ ਸੀ ਮੈਂ ਡੈਡੀ ਨੂੰ ਤੇ ਮੇਰੇ ਡੈਡੀ ਨੂੰ ਬਾਹਰ ਕੱਢਦਾ ਸੀ ਉਹਨਾਂ ਨੇ 3 ਸਾਲ ਪਹਿਲਾਂ ਘਰ ਚੋਂ ਤੇ ਹੁਣ 2 ਸਾਲ ਤੋਂ ਮੈਨੂੰ ਉਹਨਾਂ ਨੇ ਮਕਾਨ ਚੋਂ ਕੱਢਤਾ ਕਹਿੰਦੇ ਵੀ ਤੂੰ ਵੀ ਆਪਣਾ ਮਕਾਨ ਚੋਂ ਨਿਕਲ ਵੀ ਨਹੀਂ ਤੈਨੂੰ ਵੀ ਇੱਕਨ ਪਛਾਹ ਸਕਦੇ ਆ ਤੇ ਹੁਣ ਮੇਰੇ ਡੈਡੀ 3 ਸਾਲ ਤੋਂ ਖਰਚਾ ਦੇ ਰਹੇ ਨੇ ਤੇ ਉਹਨੋਂ ਕਹਿੰਦੇ ਵੀ ਇਹਨਾਂ ਨੂੰ 50 ਲੱਖ ਰੁਪਏ ਦੇਣਾ ਪਊਗਾ ਕੋਟ ਚ ਪਰ ਮੇਰੇ ਡੈਡੀ ਕੋਲ ਹੈ ਨਹੀਂ ਸੀਗੇ ਸਾਡੇ ਕੋਲ ਨਹੀਂ ਪੈਸੇ ਨਹੀਂ ਸੀਗੇ ਤੇ ਜੱਜ ਨੇ ਮੇਰੇ ਡੈਡ ਨੂੰ ਜੇਲ੍ਹ ਚ ਭੇਜਤਾ ਤੇ ਮੇਰੇ ਡੈਡ ਨੂੰ ਹਰ ਇੱਕ ਵਾਰ ਛੁੱਟੇ ਹੀ ਆ ਧਮਕੀਆਂ ਦਿੰਦੇ ਨੇ ਕਿੰਨੇ ਟਾਈਮ ਤੋਂ ਇਹ ਚੀਜ਼ ਜਿਹੜੀ ਹੋ ਰਹੀ ਸੀਗੀ ਤੋਂ ਕਿੰਨੇ ਭੈਣ ਭਰਾਵਾਂ ਪੁੱਛਦਾ ਅਸੀਂ ਮੈਂਸ ਮੇਰੀ ਕ ਭੈਣ ਆਈ ਬੜੀ ਤੱਕ ਮੈਂ ਆਈ ਤੇ ਤੁਸੀਂ ਕਦੇ ਤੁਸੀਂ ਨਹੀਂ ਫੈਸਲਾ ਲਿਆ ਆਪਣੇ ਡੈਡੀ ਦੇ ਹੱਕ ਚ ਨਹੀਂ ਬੋਲੇ ਤੁਸੀਂ ਕਦੇ ਮੈਂ ਡੈਡੀ ਦੇ ਹੱਕ ਚ ਕਈ ਵਾਰ ਬੋਲਿਆ ਆਂ ਪਰ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਤੇ ਆ ਪੁਲਿਸ ਵੀ ਕੁਝ ਨਹੀਂ ਕਰ ਰਹੀ ਜੀ ਕਈ ਰਿਪੋਰਟਾਂ ਹੋ ਚੁੱਕੀਆਂ ਨੇ ਪਰ ਉਹ ਸਮਝੌਤਾ ਕਰਾ ਕੇ ਭੇਜ ਦਿੰਦੇ ਨਹੀਂ ਤੁਹਾਨੂੰ ਕੀ ਲੱਗਦਾ ਕਿ ਮੰਮੀ ਦਾ ਬਾਹਰ ਅਫੇਅਰ ਚੱਲ ਰਿਹਾ ਪਰ ਹਜੇ ਤੱਕ ਜਿਹੜਾ ਆ ਤੁਹਾਡੀ ਸੁਣਵਾਈ ਜਿਹੜੀ ਨਹੀਂ ਹੋ ਰਹੀਏ ਤੁਹਾਨੂੰ ਪਤਾ ਤੁਹਾਡੀ ਮੰਮੀ ਦਾ ਬਾਹਰ ਅਫੇਅਰ ਆ ਹਾਂਜੀ ਤੇ ਤੁਸੀਂ ਕਦੇ ਮੰਮੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਰੋਕਣ ਦੀ ਕੋਸ਼ਿਸ਼ ਕੀਤੀ ਆ ਪਰ ਉਹ ਰੁਕ ਨਹੀਂ ਰਹਤੇ ਉਹ ਬੰਦਾ ਫਿਰ ਜਾਲੀ ਕਰਾਂਚੀ ਤੋਂ ਵੀ ਫੜਿਆ ਗਿਆ ਤੇ ਮੰਮਾ ਨੂੰ ਫੇਰ ਵੀ ਨਹੀਂ ਅਕਲ ਆਦੀ ਨਾ ਅੱਛਾ ਸ਼ਰਮ ਮੈਸ਼ੋਸ ਹੁੰਦੀ ਹੈ ਕਿ ਮੰਮੀ ਨੇ ਇੰਨੇਕ ਮਤਲਬ ਕਿ ਜੇਲੀਆਂ ਮਾਵਾਂ ਆਪਣੇ ਮਾਪ ਪੁੱਤਾਂ ਨੂੰ ਆਪਣੀ ਕੁੜੀਆਂ ਨੂੰ ਹਮੇਸ਼ਾ ਸਰਦਾ ਤਾਸ ਮੰਨਦੀਆਂ ਨੇ ਉਹਨਾਂ ਕਰਕੇ ਅੱਜ ਬਹੁਤ ਜ਼ਿਆਦਾ ਲੋ ਤੇ ਸ਼ਰਮਿੰਦੇ ਕੀ ਫੀਲ ਕਰਨੀ ਪੈ ਰਹੀ ਹੈ ਹਾਂਜੀ ਹਾਂਜੀ ਮੱਲੇ 'ਚ ਅਸੀਂ ਬੜਨ ਜੋਗੇ ਨਹੀਂ ਹੈਗੇ ਮੱਲੇ ਵਾਲਿਆਂ ਦਾ ਲਊ ਪਿੱਤਾ ਪਿਆ ਅਗਰ ਜੇ ਸਾਡੇ ਨਾਲ ਕੋਈ ਗਵਾਹੀ ਦੇਣ ਲਈ ਖੜਦਾ ਤਾਂ ਉਹਨਾਂ ਨੂੰ ਵੀ ਗੰਦਬੱਕ ਦੀਆਂ ਨੇ ਬਹੁਤ ਗਾਲੀ ਗਲੋਚ ਕਰਦੀਆਂ ਨੇ ਇਸ ਕਰਕੇ ਸਾਡੇ ਨਾਲ ਕੋਈ ਖੜ ਵੀ ਨਹੀਂ ਰਹਾ ਮੱਲੇ ਚੋ ਕਹਿੰਦੇ ਵੀ ਤੇਰੀ ਘਰ ਵਾਲੀ ਬਾਲੀ ਗੰਦਬੜਦੀ ਆ ਤੇ ਸਾਨੂੰ ਤਾਂ ਪਰੇਸ਼ਾਨ ਕਰਦੀ ਹੈ ਚਲੋ ਚਲੋ ਰੱਖੋ ਬਹੁਤ ਕਾਫੀ ਜ਼ਿਆਦਾ ਜਿਹੜਾ ਮਿਸਬੀਹੇਵ ਕੀਤਾ ਜਾ ਰਿਹਾ ਪਰ ਹਜੇ ਤੱਕ ਤੁਹਾਡੀ ਸੁਣਵਾਈ ਨਹੀਂ ਚਲੋ ਨਾ ਸੁਣਵਾਈ ਨਹੀਂ ਕੀਤੀ ਆ ਰਹੀ ਪੰਜਾਬ ਪੁਲਿਸ ਕੁਛ ਨਹੀਂ ਕਰ ਰਹੀ ਤੇ ਜਿਹੜਾ ਇਹ ਨਾਰਾ ਬੇਟੀ ਬਚਾਓ ਬੇਟੀ ਪੜਾਓ ਇਹ ਬਹੁਤ ਗਲਤ ਹੈ ਤੇ ਬੇਟਿਆਂ ਨੂੰ ਵੀ ਬਚਾਉਣਾ ਚਾਹੀਦਾ ਤੇ ਬੇਟਿਆਂ ਨੂੰ ਵੀ ਪੜਾਉਣਾ ਚਾਹੀਦਾ ਸੁਣਵਾਈ ਨਹੀਂ ਹੋ ਰਹੀ ਤੇ ਹੁਣ ਲੱਖ ਰੁਪਇਆ ਮੰਗ ਰਹੇ ਨੇ ਤੇ ਉਹ ਨਜਾਇਜ਼ ਮੰਗ ਰਹੇ ਨੇ ਮੈਂ ਚਾਹੁੰਦਾ ਵੀ ਮੇਰੇ ਡੈਡੀ ਦਾ ਤਲਾਕ ਕਰਾਇਆ ਜਾਵੇ ਜੀ ਤੇ ਜਿਹੜੀ ਸਾਡੀ ਜਗ੍ਹਾ ਤੇ ਸਟੇਜ ਲੱਗ ਸਟੇਜ ਤੜਵਾਈ ਜਾਵੇ ਜੀ ਭਾਈ ਕਿਸ ਇੰਨੇ ਜ਼ਿਆਦਾ ਕੇਸ ਆਪਾਂ ਦੇਖ ਰਹੇ ਆ ਕਿ ਇੱਕ ਮੁੰਡਾ ਜਿਹਦੇ ਕੱਲ ਨੂੰ ਪੇਪਰ ਆ ਆਪਣੇ ਇਸ ਉਮਰ ਦੇ ਵਿੱਚ ਆਪਣੀ ਮਾਂ ਨੂੰ ਕਿਸੇ ਹੋਰ ਨਾਲ ਦੇਖ ਰਿਹਾ ਕਿਸੇ ਤਰੀਕੇ ਦੀ ਦੁਨੀਆ ਜਿਹੜੀ ਆ ਚੁੱਕੀ ਹੈ ਕਿੰਨੇ ਕ ਆਪਣੇ ਆਪ ਚ ਜਿਹੜੇ ਆਪਾਂ ਕਹਿ ਸਕਦੇ ਲੋ ਫੀਲ ਹੁੰਦਾ ਹੈ ਪਹਿਲਾਂ ਤਾਂ ਮੈਂ ਤੁਹਾਨੂੰ ਤੁਹਾਡਾ ਥੈਂਕਸ ਕਰਾਂਗਾ ਤੁਹਾਡੇ ਨਿਊਜ਼ ਚੈਨਲ ਨੂੰ ਥੈਂਕਸ ਤੁਸੀਂ ਸਾਡੀ ਆਵਾਜ਼ ਉਠਾ ਚੱਕਣ ਵਾਸਤੇ ਤੁਸੀਂ ਇੱਥੇ ਪਹੁੰਚੇ ਮੈਡਮ ਦੇਖੋ ਇੱਕ ਕੇਸ ਨਹੀਂ ਬਹੁਤ ਕੇਸ ਹੈਗੇ ਨੇ ਜੋ ਕਿ ਮਾਵਾਂ ਆਪਣੇ ਬੱਚੇ ਨੂੰ ਛੱਡ ਕੇ ਚਲੀ ਗਈਆਂ ਦੇਖੋ 9 ਮਹੀਨੇ ਪੇਟ ਦੇ ਵਿੱਚ ਰੱਖ ਕੇ ਵੀ ਉਹਨਾਂ ਨੂੰ ਆਪਣੀ ਦਰਦ ਨਹੀਂ ਮਹਿਸੂਸ ਹੁੰਦਾ ਕਿ ਮੇਰਾ ਬੱਚਾ ਮੇਰੇ ਤੋਂ ਦੂਰ ਹੈ ਉਹ ਬੱਚਾ ਜਾ ਰਿਹਾ ਦੇਖੋ ਬੱਚਾ ਇਹਦੀ ਮਾਂ ਵੀ ਬਾਹਰ ਕਿਸ ਨਾਲ ਰਿਲੇਸ਼ਨ ਬਣਾ ਰਹੀ ਹੈ ਲੱਗ ਰਿਹਾ ਕਿ ਇੱਕ ਕਾਮ ਹੀ ਬਣ ਗਿਆ ਤੰਦਾ ਹੀ ਕਰ ਲਿਆ ਕਿ ਬਸ ਦੂਜਾ ਫੇਰ ਚਲਾਓ ਪਹਿਲੇ ਵਾਲੇ ਤੋਂ ਤਲਾਕ ਲੋ ਪੈਸੇ ਲਓ ਤੇ ਇੰਜੋਏ ਕਰੋ ਬਿਲਕੁਲ ਮੈਮ ਤੰਦਾ ਹੀ ਇੱਕ ਤਰ੍ਹਾਂ ਦਾ ਕੁੜੀਆਂ ਤਰਫੋਂ ਇਹੀ ਗੱਲ ਕਹਿਣਾ ਚਾਹਨਾ ਇੱਥੇ ਕੁੜੀਆਂ ਵਾਸਤੇ ਕਾਨੂੰਨੀ ਇੱਕ ਮਾਂ ਵਾਸਤੇ ਕਾਨੂੰਨੀ ਇੱਕ ਬਹੂ ਵਾਸਤੇ ਕਾਨੂੰਨ ਬਹੂ ਨੇ ਕਹਿਤਾ ਇੱਕ ਮੈਰਿਟ ਪਰਸਨ ਉੱਤੇ ਰੇ